ਧੰਨ ਮੇਰੇ ਗੁਰੂ ਨਾਨਕ ਸਾਹਿਬ ਦੀ ਧਰਤੀ ਸੁਲਤਾਨਪੁਰ ਲੋਧੀ ਤੋਂ ਪੰਜ ਕਿਲੋਮੀਟਰ ਚੜ੍ਹਦੇ ਪਾਸੇ ਹੈ ਡੱਲਾ ਸਾਹਿਬ, ਜਿੱਥੇ ਕਿਤੇ ਭਾਈ ਪਾਰੋ ਜੀ ਨੂੰ, ਭਾਈ ਸ਼ਾਲੋ ਜੀ ਨੂੰ ਸੀਨੇ ਦਾ ਛੋਹ ਮਿਲਿਆ। ਆਖੋ ਸਤਨਾਮ। ਆਨੰਦ ਮਾਣਿਓ ਗੁਰਮੁਖੋ, ਤੁਸੀਂ ਜੁੜੇ ਹੋ। ਸਾਰੀ ਸੰਗਤ ਨੇ ਨਾਮ ਜਪਿਆ ਤੇ ਮੈਂ ਦੋ ਕੁ ਮਿੰਟ ਨਾਮ ਦੀ ਮਹਿਮਾ। ਸੁਲਤਾਨਪੁਰ ਲੋਧੀ ਮਹਾਰਾਜ ਦਾ ਸਥਾਨ ਹੈ ਗੁਰਦੁਆਰਾ ਸ੍ਰੀ ਹੱਟ ਸਾਹਿਬ। ਉੱਥੇ ਇੱਕ ਕੌਤਕ ਵਰਤਾਇਆ ਨਾਮ ਦੀ ਮਹਿਮਾ ਲਈ ਹਜ਼ੂਰ ਪਾਤਸ਼ਾਹ ਨੇ। ਵਿਦਵਾਨ ਲਿਖਦੇ, ਉਹ ਕਹਿੰਦੇ ਮੇਰੇ ਹਜ਼ੂਰ ਨੇ ਜਦੋਂ ਸੌਦਾ ਤੋਲਣਾ ਆਰੰਭ ਕੀਤਾ, ਉਹਨਾਂ ਨੇ ਚਾਰ ਅੱਖਰ ਚੁਣੇ ਔਰ ਪਹਿਲੀ ਵਾਰ ਇੱਕ ਸ਼ਬਦ ਚੁਣ ਕੇ ਛਾਬਾ ਭਰਿਆ ਤੇ ਜਿਹੜਾ ਆਵੇ ਇੱਕ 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 ਕਰਕੇ ਵਰਤਾਈ ਜਾਂਦੇ ਨੇ। ਫਿਰ ਮਹਾਰਾਜ ਦੇ ਸੰਗੀ ਭਾਈ ਮਰਦਾਨਾ ਤੇ ਇੱਕ ਸੇਵਾਦਾਰ ਸੀ, ਉਹਨੇ ਕਿਹਾ ਬਾਬਾ ਕੌਤਕ ਹੋ ਰਿਹਾ ਜੀ, ਇਹਨੂੰ ਦੂਜੇ ਪਾਸੇ ਨਾ ਲਿਜਾਇਓ। ਜਿੰਨੇ ਰਸ ਲੈਣਾ ਨਾ ਉਹਨੇ ਇੱਕ ਗੁੜ ਦੀ ਡਲੀ ਤੋਂ ਲੈ ਲੈਣਾ ਤੇ ਜਿਹਨੇ ਨਹੀਂ ਲਾਉਣਾ ਪੂਰਾ ਵੇਲਣਾ ਹੀ ਦੇ ਦਿਓ ਤਾਂ ਵੀ ਨਹੀਂ। ਆਖੋ ਸਤਨਾਮ। ਮੇਰੇ ਹਜ਼ੂਰ ਨੂੰ ਮੁਸਕਰਾ ਕੇ ਕਹਿੰਦੇ ਬਾਬਾ ਇੱਕ ਤੋਂ ਬਾਅਦ ਦੋ ਆਂਦਾ ਏ, ਤਿੰਨ ਆਂਦਾ ਏ, ਚਾਰ ਆਂਦਾ ਏ। ਮਹਾਰਾਜ ਕਹਿੰਦੇ ਫੇਰ ਤੁਸੀਂ ਇੱਕ ਇੱਕ ਕਰੀ ਜਾਂਦੇ ਹੋ। ਮਹਾਰਾਜ ਕਹਿੰਦੇ ਕਿੰਨਾ ਹੋ ਗਿਆ? ਕਹਿੰਦੇ ਸੱਤ। ਫਿਰ ਹਜ਼ੂਰ ਮੁਸਕਰਾਏ, ਕਹਿੰਦੇ ਸੱਤ ਸੱਤ ਸੱਤ। ਕਹਿੰਦੇ ਦਾਤਿਆ ਸੱਤ ਤੋਂ ਅੱਗੇ ਅੱਠ ਤੇ ਅੱਠ ਤੋਂ ਅੱਗੇ ਨੌ। ਮਹਾਰਾਜ ਮੁਸਕਰਾਏ, ਦਰਸ਼ਨ ਕਰਿਓ ਕਥਾ ਰਾਹੀਂ। ਹਜ਼ੂਰ ਕਹਿੰਦੇ ਨੌ ਨੌ ਨੌ। ਕਹਿੰਦੇ ਬਾਬਾ ਨੌ ਅੱਗੇ ਦਸ, ਗਿਆਰਾਂ, ਬਾਰਾਂ, ਤੇਰਾਂ ਹੋ ਗਿਆ ਏ। ਤੇਰਾਂ ਤੋਂ ਬਿੰਦੀ ਚੁੱਕਤੀ। ਆਖੋ ਸਤਨਾਮ। ਜਿਵੇਂ ਜਪਜੀ ਸਾਹਿਬ ਆਪਾਂ ਪੜ੍ਹਦੇ ਆ ਨਾ, ਬਹੁਤੇ ਵੀਰ ਪਾਠ ਕਰ ਜਾਂਦੇ, ਗੁਰਾਂ ਇੱਕ ਦੇਹ, ਉੱਥੇ ਬਿੰਦੀ ਨਹੀਂ ਲੱਗਣੀ। ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ। ਬੜਾ ਫਰਕ ਪੈਂਦਾ ਅੱਖਰਾਂ ਦਾ। ਮਹਾਰਾਜ ਸਾਹਿਬ ਜੀ ਨੇ ਤੇਰਾਂ ਸ਼ਬਦ ਤੇ ਬਿੰਦੀ ਚੁੱਕਤੀ, ਬਣ ਗਿਆ ਤੇਰਾ। ਬਿੰਦੀ ਲਾ ਦਿਓ, ਗਿਣਤੀ ਚ ਆ ਜਾਣਾ। ਆਖੋ ਸਤਨਾਮ। ਤੇਰਾ ਤੇਰਾ ਦੀ ਧੁਨ ਜਦੋਂ ਜੁੜ ਗਈ, ਤੇਰਾ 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 ਤੇਰਾ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਨਿਚੋੜ ਜਦੋਂ ਸਾਹਿਬ ਜੀ ਨੂੰ ਪੜ੍ਹਦੇ ਆ ਤੇ ਦੋ ਚੀਜ਼ਾਂ ਆਉਂਦੀਆਂ, ਹਉਮੈ ਨਾਵੇ ਨਾਲ ਵਿਰੋਧ ਹੈ। ਅੱਜ ਜੇ ਮੇਰੀ ਕੌਮ ਨੂੰ, ਮੇਰੇ ਪੰਜਾਬ ਨੂੰ ਕਿਸੇ ਚੀਜ਼ ਨੇ ਲੁੱਟਿਆ ਤੇ ਸਾਡੀ ਹਉਮੈ ਨੇ।
ਹਰ ਬੰਦਾ ਹਉਮੈ ਦਾ ਜੰਜਾਲ ਹੈ, ਗੱਜ ਕੇ ਆਖੋ ਸਤਨਾਮ। ਕਈ ਵਾਰੀ ਮਾਫ ਕਰਿਓ, ਇਹ ਸਮਾਗਮ ਵੀ ਹਉਮੈ ਦਾ ਘਰ ਬਣ ਕੇ ਦੋ ਟੋਟੇ ਹੋ ਜਾਂਦੇ। ਅਰਦਾਸ ਕਰ ਗਏ ਗਿਆਨੀ ਜੀ ਤੁਹਾਡੇ ਸਾਰਿਆਂ ਲਈ, ਕਮਾਲ ਕੀਤਾ। ਪੰਜ ਮਿੰਟਾਂ ਅੰਦਰ ਪਤਾ ਨਹੀਂ ਕਿੰਨਾ ਕੁ ਪਿਆਰ ਦੇ ਗਏ ਗੁਰੂ ਰਾਮਦਾਸ ਦੇ ਘਰੋਂ। ਅੱਜ ਬਚਣਾ ਇਹਦੇ ਤੋਂ। ਮਹਾਰਾਜ ਸਾਹਿਬ ਜੀ ਨੇ ਮੈਂ ਕੱਟ ਕੇ ਬਿੰਦੀ ਪਾਸੇ ਸੁੱਟ ਦਿੱਤੀ, ਚਾਰ ਅੱਖਰ ਚੁਣੇ ਤੇ ਜਿਹੜਾ ਨੌਕਰ ਹੈ ਬੇਬੇ ਜੀ ਨੂੰ ਸੱਦ ਕੇ ਲਿਆਇਆ। ਕਹਿਣ ਲੱਗੇ, ਮਾਂ ਤੇਰੇ ਵੀਰ ਨੂੰ ਆਉਂਦਾ ਕੁਝ ਨਹੀਂ ਹੂੰ, ਐਡੇ ਵੱਡੇ ਮੋਦੀ ਖਾਨੇ ਤੇ ਲਵਾ ਦਿੱਤਾ। ਗੱਜ ਕੇ ਆਖੋ ਸਤਨਾਮ। ਮੇਰੇ ਹਜ਼ੂਰ ਕੋ ਬੇਬੇ ਨਾਨਕੀ ਆਈ, ਬੜੇ ਪ੍ਰੇਮ ਦੇ ਨਾਲ ਗਲਵੱਕੜੀ ਪਾ ਕੇ ਕਹਿਣ ਲੱਗੀ, ਵੀਰ ਜੀ, ਪੀਰ ਜੀ, ਇਹ ਕੀ ਕਹਿੰਦਾ ਏ ਕਿ ਤੇਰੇ ਵੀਰ ਨਾਨਕ ਨੂੰ ਚਾਰ ਅੱਖਰ ਆਉਂਦੇ ਹੀ ਬਾਕੀ ਕੁਝ ਨਹੀਂ ਆਉਂਦਾ। ਗੱਜ ਕੇ ਆਖੋ ਸਤਨਾਮ। ਮਾਫੀ ਦਿਓ, ਪਦਮ ਸਾਹਿਬ ਆ ਰਹੇ ਮਗਰੋਂ ਨਾ ਇੱਕ ਦਿਨ ਬੜਾ ਸੋਹਣਾ ਬਚਨ ਸੁਣਾਇਆ। ਕਹਿੰਦੇ ਹਰ ਪਿੰਡ ਦੇ ਵਿੱਚ ਡਾਕਟਰ, ਇੰਜੀਨੀਅਰ, ਪਾਇਲਟ, ਪੁਲਿਸ ਮੁਲਾਜ਼ਮ, ਆਰਮੀ ਵਾਲਾ, ਹੈੱਡ ਮਾਸਟਰ ਪੈਦਾ ਹੋ ਸਕਦਾ ਏ, ਪਰ ਹਰ ਪਿੰਡ 'ਚ ਇੱਕ ਪ੍ਰਚਾਰਕ ਨਹੀਂ ਜੇ ਬਣਦਾ। ਆਖੋ ਵਾਹਿਗੁਰੂ। ਸਭ ਤੋਂ ਔਖਾ ਕੰਮ ਵੀਰ ਬੈਠੇ ਆ ਸਪੀਕਰ ਦੇ ਉੱਤੇ ਬਹਿ ਕੇ ਬੋਲਣਾ ਜੇ। ਬੜੇ ਬੜੇ ਵਿਦਵਾਨ ਜਨ ਵੇਖੇ ਅਸੀਂ ਬਹਿਨੇ ਜਿਨ੍ਹਾਂ ਨੇ ਇੰਨੇ ਗ੍ਰੰਥ ਪੜ੍ਹੇ, ਪਰ ਜਦੋਂ ਆ ਮੇਰੇ ਵਾਲੀ ਸੀਟ ਤੇ ਬੰਦਾ ਆਉਂਦਾ ਏ ਤੇ ਐਟੋਮੈਟਿਕ ਅੰਦਰ ਹਿਲ ਜਾਂਦਾ। ਆਖੋ ਸਤਨਾਮ। ਬੜੀ ਵੱਡੀ ਦਾਤ ਹੈ ਮਹਾਰਾਜ ਦੀ, ਇਤਨੀ ਸੰਗਤ ਵਿੱਚ ਲਾਈਵ ਚੱਲਦਾ ਹੋਵੇ, ਇੱਕ ਇੱਕ ਬੋਲ ਬੜਾ ਸੰਭਾਲ ਕੇ ਚੱਲਣਾ। ਅੱਜ ਦੇ ਜ਼ਮਾਨੇ 'ਚ ਗੱਡੀ ਲੀਹ ਤੋਂ ਲਹਿ ਜੇ ਤੇ ਚੜ੍ਹ ਸਕਦੀ, ਬੰਦੇ ਦਾ ਪੈਰ ਤਿਲਕ ਜੇ ਡਿੱਗ ਪਏ ਉੱਠ ਸਕਦਾ, ਪਰ ਅੱਜ ਦੇ ਸਮੇਂ ਮੀਡੀਆ 'ਚ ਡਿੱਗਿਆ ਬੰਦਾ ਨਹੀਂ ਉੱਠਦਾ। ਆਖੋ ਸਤਨਾਮ। ਮੇਰੇ ਹਜ਼ੂਰ ਕਿਰਪਾ ਕਰਨ। ਕਹਿੰਦੇ ਚਾਰ ਅੱਖਰ ਹੀ ਆਉਂਦੇ ਇਹਨੂੰ, ਹੋਰ ਕੋਈ ਅੱਖਰ ਨਹੀਂ ਆਉਂਦਾ। ਤੇ ਮਹਿਬੂਬ ਹੱਸ ਕੇ ਕਹਿੰਦੇ, ਬੇਬੇ ਇਹਨਾਂ ਲੋਕਾਂ ਨੂੰ ਕੀ ਪਤਾ, ਅਸਲ ਦੇ ਵਿੱਚ ਬਾਕੀ ਪੜ੍ਹਾਈਆਂ ਇੱਕ ਪਾਸੇ ਐ, ਇਹ ਚਾਰ ਅੱਖਰ ਹੀ ਕੰਮ ਦੇ ਨੇ। ਗੱਜ ਕੇ ਕਹਿ ਦਿਓ ਸਤਨਾਮ। ਕਿਹੜੇ ਚਾਰ ਅੱਖਰ ਮੇਰੇ ਹਜ਼ੂਰ ਨੇ ਚੁਣੇ? ਇੱਕ, ਸੱਤ, ਨੌ, ਤੇਰਾਂ। ਕਮਾਲ ਦੀ ਗਿਣਤੀ ਬਣਾ ਦਿੱਤੀ ਮਹਾਰਾਜ। ਕਹਿੰਦੇ ਇੱਕ, ਸੱਤ, ਨੌ, ਤੇਰਾਂ, ਵੀ ਇੱਕ ਨਾਂ ਹੀ ਤੇਰਾ ਦੁਨੀਆ ਤੇ ਰਹਿ ਜਾਣਾ, ਬਾਕੀ ਕੱਖ ਨਹੀਂ। ਆਖੋ ਸਤਨਾਮ। ਤਾਂ ਕਰਕੇ ਨਾਮ ਦੀ ਕਥਾ ਚੱਲਣ ਦੀ ਗਿਆਨੀ ਜੀ ਨੇ ਨਾਮ ਤੇ ਭਾਣੇ ਦੀ ਗੱਲ ਕੀਤੀ ਤੇ ਮੇਰੇ ਅੰਦਰ ਆਇਆ ਥੋੜਾ ਜਿਹਾ ਹੋਰ ਆਨੰਦ ਭਰ ਜਾਵੇ ਕਿ ਮੇਰੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਨੇ ਕਲਮ ਚੁੱਕ ਕੇ ਲਿਖਿਆ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਇਦੋਂ ਉੱਤੇ ਕੋਈ ਚੀਜ਼ ਨਹੀਂ ਹੈਗੀ। ਮਾਰੇ ਕਹਿੰਦੇ ਡਿੱਠਾ ਸਭ ਸੰਸਾਰ ਸੁਖ ਨਾ। ਤੇ ਹੁਣ ਬਹੁਤੇ ਕਈ ਪੁੱਛਣਗੇ ਜੀ ਵਾਹਿਗੁਰੂ ਵਾਹਿਗੁਰੂ ਕਾਤੋਂ ਜਪਾਉਣੇ? ਆਖੋ ਸਤਨਾਮ। ਵੀ ਜਪਣਾ ਇਹੀ ਆ, ਸੰਗਤ ਜਪਦੀ, ਤੇਰਾ ਨਹੀਂ ਜੀ ਕਰਦਾ ਤੇ ਨਾ ਜਪ।
ਦੂਜੇ ਨੂੰ ਕਾਹਤੋਂ ਕਹਿੰਦਾ ਚੁੱਪ ਕਰ ਜਾ, ਤੈਨੂੰ ਸ਼ੂਗਰ ਹੈ, ਤੈਨੂੰ ਮਿੱਠਾ ਡੱਕਿਆ, ਦੂਜੇ ਨੂੰ ਤੇ ਖਾ ਲੈਣ ਦੇ। ਆਖੋ ਸਤਨਾਮ। ਧੰਨ ਮੇਰੇ ਹਜ਼ੂਰ ਨੇ ਆਖਿਆ, ਬੇਬੇ ਚਾਰ ਅੱਖਰ ਕੰਮ ਦੇ ਐ, ਇੱਕ ਸੱਤ ਨੌ ਤੇਰਾ। ਤੇ ਨਾਏ ਦਾ ਪਹਾੜਾ ਇਦਾਂ ਦਾ, ਦੋ ਕੁ ਮਿੰਟ ਮੋਬਾਈਲ ਤੁਹਾਡੇ ਕੋਲ ਜੋੜ ਲਾ ਕੇ ਵੇਖਿਓ, ਇੱਕ ਨਾਇਆ ਨਾਇਆ ਦੋ ਨਾਏ ਅਠਾਰਾਂ, ਅੱਠ ਤੇ ਇੱਕ ਨੌ, ਪਿਛਲੀ ਗਿਣਤੀ ਕਰੀ ਜਾਇਓ, ਨੌ ਤੀਆ ਸਤਾਈ, ਸੱਤ ਤੇ ਦੋ ਨੌ ਚੌਕਾ ਛੱਤੀ। ਇਹ ਨਾਏ ਦਾ ਪਹਾੜਾ ਵੀ ਕਮਾਲ ਦੀ ਗਿਣਤੀ ਦਾ, ਜਿਵੇਂ ਪਹਾੜਾ ਪੜੋਗੇ ਇਹਦਾ ਪਿਛਲਾ ਜੋੜ ਜਿਹੜਾ ਸਮ ਆਊਗਾ ਬਰਾਬਰ। ਮੇਰੇ ਹਜ਼ੂਰ ਕਹਿੰਦੇ ਬੇਬੇ, ਇਹ ਕਹਿੰਦੇ ਬਾਬੇ ਨੂੰ ਪੜ੍ਹਨਾ ਨਹੀਂ ਆਉਂਦਾ, ਇਹਨੂੰ ਵਿਦਿਆ ਨਹੀਂ ਆਉਂਦੀ, ਇਹਨੇ ਮਿਹਨਤ ਨਹੀਂ ਕੀਤੀ, ਚਾਰ ਅੱਖਰ ਹੀ ਜਪੀ ਜਾਂਦਾ ਏ, ਇਹਨੂੰ ਅੱਖਰ ਨਹੀਂ। ਮਹਾਰਾਜ ਕਹਿੰਦੇ ਅਸਲ ਵਿੱਚ ਜਿੱਦਣ ਦੁਨੀਆ ਨੂੰ ਸਮਝ ਆ ਗਈ ਨਾ ਬਾਬੇ ਦੀ ਬਾਣੀ ਦੀ, ਵਿਸਰ ਨਾਹੀ ਦਾਤਾਰ ਆਪਣਾ ਗੁਣ ਗਾਵਾਂ ਦਿਨ ਰਾਤ ਨਾਨਕ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ ਕੂੜ ਕੂੜੈ ਨੇ ਲੱਗਾ ਵਿਸਰਿਆ। ਤਾਂ ਮਹਾਰਾਜ ਕਹਿੰਦੇ ਨਾਮ ਰਹਿਓ ਸਾਧੂ ਰਹਿਓ ਰਹਿਓ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤਰ। ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ। ਨਾਏ ਦਾ ਪਹਾੜਾ ਪੜ੍ਹੀ ਚੱਲੋ, ਕਦੇ ਘਾਟੇ 'ਚ ਨਹੀਂ ਜਾਵੇਗਾ। ਜੋੜੇ ਦਾ ਇੱਕ ਨਾਇਆ ਨਾਇਆ ਦੋ ਨਾਏ ਅਠਾਰਾਂ, ਅੱਠ ਇੱਕ ਨੌ, ਨੌ ਤੀਆ ਸਤਾਈ, ਚਾਰ ਨਾਮ ਛੱਤੀ, ਪੰਜੂ ਨਾਮ ਪੰਤਾਲੀ, ਪੰਜ ਚਾਰ ਨੌ, ਪਿਛਲਾ ਜੋੜ ਬਰਾਬਰ ਆਊ। ਮਹਾਰਾਜ ਕਹਿਣਾ ਕੀ ਚਾਹੁੰਦੇ ਹੋ? ਕਹਿੰਦੇ ਜਿੰਨੇ ਸੱਚੇ ਦਿਲੋਂ ਅੰਮ੍ਰਿਤ ਵੇਲੇ ਉੱਠ ਕੇ ਉਹ ਸਾਈਂ ਦਾ ਨਾਮ ਜਪਣਾ ਸ਼ੁਰੂ ਕਰਤਾ, ਉਹਨੂੰ ਜ਼ਿੰਦਗੀ 'ਚ ਕਦੇ ਘਾਟਾ ਹੀ ਨਹੀਂ ਪੈਂਦਾ। ਆਖੋ ਸਤਨਾਮ। ਕਦੇ ਘਾਟਾ ਨਹੀਂ ਪਊਗਾ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇੱਕ ਪਾਸੇ ਪੁੱਤਰ ਸ਼ਹੀਦ ਪਏ ਨੇ, ਖੱਫਣ ਪਾਉਣ ਦਾ ਟਾਈਮ ਨਹੀਂ, ਪਰ ਨਿਤਨੇਮ 'ਚ ਨਾਗਾ ਨਹੀਂ ਪਾਇਆ। ਅੱਜ ਉਹ ਕਿਹੜੇ ਕੀੜੇ ਜਿਹੜੇ ਸਾਡੇ 'ਚ ਵਾੜ ਦਿੱਤੇ ਅਗਲਿਆਂ ਨੇ, ਜਿਨ੍ਹਾਂ ਸਾਨੂੰ ਪੰਜ ਬਾਣੀਆਂ ਤੋਂ ਵੀ ਤੋੜਤਾ। ਆਖੋ ਵਾਹਿਗੁਰੂ। ਅਰਦਾਸ ਵੀ ਖੋਹ ਲਈ। ਅੱਗੇ ਜੰਗਲਾਂ 'ਚ ਰਹਿ ਕੇ ਪੱਤਾ ਪੱਤਾ ਵੈਰੀ ਸੀ, ਕਹਿੰਦੇ ਸੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ। ਅੱਜ ਕਹਿੰਦੇ ਨਹੀਂ ਨਹੀਂ, ਅੰਦਰ ਸਾਫ਼ ਚਾਹੀਦਾ, ਦਰਸ਼ਨ ਕਰਕੇ ਕੀ ਲੈਣਾ, ਕੀ ਲੈਣਾ ਸਰੋਵਰ 'ਚ ਚੁੱਭੀ ਲਾ ਕੇ। ਇਹ ਕੌਮਾਂ ਉਦੋਂ ਮਰਦੀਆਂ ਜਦੋਂ ਇਹਨਾਂ ਦੇ ਇਤਿਹਾਸ ਮਰ ਜਾਂਦੇ। ਆਖੋ ਸਤਨਾਮ। ਉਹਨਾਂ ਸਿੱਖਾਂ ਦੀ ਅਜਾਇਬ ਘਰ ਫੋਟੋ ਵੇਖਿਓ, ਜਿਹੜਾ ਬੰਦਾ ਕਹਿੰਦਾ ਸਰੋਵਰ ਪਾਣੀ, ਉਹਨੂੰ ਕਹਿ ਭਰਾਵਾ ਇੱਕ ਵਾਰੀ ਜਾ ਉਸ ਸਿੱਖ ਦੀ ਕੁਰਬਾਨੀ ਵੇਖ ਜਿੰਨੇ ਵਰਦੀਆਂ ਗੋਲੀਆਂ ਬਲਦੀਆਂ ਅੱਗਾਂ ਦੇ ਵਿੱਚ ਜੋਤ ਜਗਾਈ ਤੇ ਸੀਨੇ 'ਚ ਗੋਲੀ ਵੱਜੀ ਤੇ ਇੱਧਰ ਦੀ ਲੰਘ ਗਈ, ਉਹਦੀ ਫੋਟੋ ਲੱਗੀ ਹੈ।
ਗੁਰਧਾਮਾਂ ਗੁਰਦੁਆਰਿਆਂ ਦੀ ਅੱਜ ਜਿਹੜਾ ਦਿਨ ਮਨਾਰੀ ਕੌਮ ਇੱਕ ਦੋ ਦਿਨ ਇੱਕੀ ਬਾਈ ਤੇਈ, ਉਹਨਾਂ ਭਾਈ ਲਛਮਣ ਸਿੰਘ ਹੋਣਾ ਨੂੰ, ਭਾਈ ਦਰਬਾਰਾ ਸਿੰਘ ਹੋਣਾ ਨੂੰ ਪੁੱਛ ਕੇ ਵੇਖੋ ਗੁਰਦੁਆਰਿਆਂ ਦੇ ਦਰਸ਼ਨ ਦਾ ਫਲ ਕੀ ਆ। ਜਿਨ੍ਹਾਂ ਬੈਠਿਆਂ ਨੂੰ ਸਰਦਾਰੀਆਂ ਮਿਲ ਗਈਆਂ, ਸਿਕਿਉਰਿਟੀਆਂ ਮਿਲ ਗਈਆਂ, ਪੈਸਾ, ਉਹਨਾਂ ਤਾਂ ਕਹਿਣਾ ਹੀ ਆਖੋ ਸਤਨਾਮ। ਮੇਰੇ ਹਜ਼ੂਰ ਪਾਤਸ਼ਾਹ ਭਲੀ ਕਰ। ਦਾਤਾ ਜੀ ਨੇ ਨਾਮ ਦੀ ਮਹਿਮਾ ਦੱਸੀ ਤੇ ਨਿਤਨੇਮ ਨਾਲ ਜੋੜਿਆ ਤੇ ਨਾਲ ਕਹਿ ਵੀ ਦਿੱਤਾ, ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ। ਗ੍ਰੰਥ ਪੜ੍ਹ ਲਾ ਗੱਡੇ ਲੱਦ ਕੇ, ਲਵ ਲਵ ਕੇ ਪੰਕਤੀਆਂ ਅਰਥ ਕਰਦੇ, ਪਰ ਜੇ ਤੇਰਾ ਸਾਈਂ ਨਾਲ ਪਿਆਰ ਨਹੀਂ। ਤੇ ਮਹਾਰਾਜ ਨੇ ਲੰਮਾ ਨਾਰਾ ਮਾਰਿਆ, ਉਹ ਸਾਰੇ ਮਾਰੀਏ, ਮਿਰਤਕ ਕਹੀਐ ਨਾਨਕਾ, ਮਿਰਤਕ ਕਹੀਐ ਨਾਨਕਾ। ਪੜੋ ਪੜੋ। ਜੇ ਪ੍ਰੀਤ ਨਹੀਂ ਭਗਵੰਤ, ਜੇ ਪ੍ਰੀਤ ਨਹੀਂ ਭਗਵੰਤ, ਮਿਰਤਕ ਕਹੀਐ ਨਾਨਕਾ, ਮਿਰਤਕ ਕਹੀਐ ਨਾਨਕਾ। ਮਹਾਰਾਜ ਕਹਿੰਦੇ ਮਰੇ ਹੋਏ ਬੰਦੇ ਉਹ ਲਾਸ਼ਾਂ ਤੁਰੀਆਂ ਫਿਰਦੀਆਂ ਦੁਨੀਆ ਤੇ, ਜਿਨ੍ਹਾਂ ਇੰਨੀ ਵਿਦਿਆ ਪੜ੍ਹ ਲਈ, ਅਰਥ ਪੜ੍ਹ ਲਏ, ਪਰ ਪਿਆਰ ਨਹੀਂ ਰਹਿਣ ਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕਿਹੜਾ ਵਿਦਵਾਨ ਆ ਜੀ, ਕੋਈ ਬਰਾਬਰੀ ਕਰ ਸਕਦਾ ਮੇਰੇ ਮਹਿਬੂਬ ਦੀ, ਜਿਨ੍ਹਾਂ ਨੇ ਇੱਕ ਕਲਮ ਦੇ ਨਾਲ ਅੱਖਰ ਲਿਖ ਕੇ ਹਿੰਦੁਸਤਾਨ ਦੇ ਤਖਤ ਨੂੰ ਮੂਧਾ ਕਰਤਾ। ਉਹ ਖੁਦ ਲਿਖ ਰਹੇ ਹੈ, ਕਹਾਂ ਭਇਓ ਜੋ ਦੋ ਲੋਚਨ ਮੂੰਦ ਕੈ, ਬੈਠ ਰਹਿਓ ਬਕ ਨਾਹਤ ਫਿਰਿਓ ਲੀਏ ਸਾਤ ਸਮੁੰਦਰਨ ਲੋਕ ਗਇਓ, ਬਾਸ ਕੀਓ ਬਖਿਆਨ ਸੋ ਬੈਠ ਕੇ ਐਸੇ ਹੀ ਐਸੇ ਸੋ ਬੈਸ, ਸਾਚ ਕਹੋ ਸੁਨ ਲਿਓ ਸਭੈ ਜਿਨ ਪ੍ਰੇਮ ਕੀਓ। ਪ੍ਰੇਮ ਦੇ ਸੌਖੇ ਅਰਥ ਕੀ? ਪਰੇ ਮੈਂ, ਜਿੱਥੇ ਮੈਂ ਮਰ ਗਈ ਉਹਨੂੰ ਪ੍ਰੇਮ ਕਹਿੰਦੇ ਆ। ਇਹ ਮਰ ਜੇ ਤੇ ਕਿਰਪਾ ਹੋ ਜੇ। ਉਹਨਾਂ ਸਿੱਖਾਂ ਦੀ ਮਰੀ ਜਿਨ੍ਹਾਂ ਵੱਲ ਮੈਂ ਆਪ ਜੀ ਨੂੰ ਲੈ ਕੇ ਚੱਲਿਆ। ਬੜਾ ਪਿਆਰ ਮਹਾਰਾਜ ਦੀ ਬਾਣੀ ਚ ਨਾਮ ਨਾਲ ਜੁੜੋ, ਸ਼ਬਦ ਨਾਲ, ਸਾਚ ਨਾਮ ਆਧਾਰ ਮੇਰਾ ਜਿਨ। ਸਾਰੀਆਂ ਭੁੱਖਾਂ ਗਵਾਚਦੀਆਂ ਜਦੋਂ ਮੂਲ ਨਾਲ ਜੁੜ ਜੀਏ। ਬੜੀ ਸੋਹਣੀ ਇੱਕ ਮਿੰਟ ਇਤਿਹਾਸ ਤੋਂ ਬਾਹਰ ਦਾਸਤਾਨ ਕਵਾਂ। ਕਿਸੇ ਸੱਜਣ ਨੇ ਗਰੀਬੀ ਸੀ।